ਤੇ 118000 ਕਰੋੜ ਰੁਪਇਆ ਬਣ ਜਾਂਦਾ ਟੈਕਸ ਨਾਨ ਟੈਕਸ ਸਾਰੀ ਰੈਵਨਿਊ 111000 ਤੇ ਕਰੋੜ ਰੁਪਇਆ ਤੇ 118000 ਕਰੋੜ ਰੁਪਇਆ ਸਾਡਾ ਖਰਚਾ ਵੇਖੋ ਜਿਹੜਾ ਵਿਆਜ ਆ ਨਾ ਕਿ ਸੌਰੀ ਲੋਨ ਜਿਹੜਾ ਆ ਪੰਜਾਬ ਦਾ ਅੱਜ 374000 ਕਰੋੜ ਰੁਪਇਆ ਤਾਂ ਸਿਰਫ ਟਰਨ ਲੋਨ ਹੈ 20000 ਕਰੋੜ ਰੁਪਇਆ ਜੀਐਸਟੀ ਵਾਲਾ ਲੋਨ ਹੈ 77250 ਰੁਪਏ 250 ਕਰੋੜ ਸਰਕਾਰ ਨੇ ਵਿਜਨ ਮੀਨਸ ਚ ਲੋਨ ਲਿਆ ਆ ਗੱਲ ਤਾਂ ਇਹ ਪੁੱਛਣ ਵਾਲੀ ਆ ਕਿ 1 ਲੱਖ 11740 ਕਰੋੜ ਰੁਪਿਆ ਸਾਡਾ ਰੈਵਨਿਊ ਆ ਤੇ ਬਜਟ ਅਸੀਂ ਪੇਸ਼ ਕਰਦੇ ਆ 236000 ਕਰੋੜ ਰੁਪਿਆ ਬਾਕੀ 1 ਸਵਾ ਲੱਖ ਕਰੋੜ ਆਉ ਕਿੱਥੋਂ ਨੇ ਜੋੜ ਮੈਂ ਕੱਢਿਆ ਵੀ ਨਾ ਪਹਿਲਾਂ ਕਿਤੋਂ ਆਇਆ ਤਾਂ ਨਾ ਹੁਣ ਕਿਤੋਂ ਆਣਾ এডਿਕੇਸ਼ਨ ਤੇ ਸਰਕਾਰ ਨੇ ਸਭ ਤੋਂ ਵੱਧ ਜ਼ੋਰ ਰੱਖਿਆ 3 ਸਾਲ ਹੋ ਗਏ ਐਮਨੈਂਸ ਸਕੂਲ ਸੁਣਦਿਆਂ ਨੂੰ 100 ਕਰੋੜ ਰੁਪਏ ਦਾ ਬਜਟ ਸੀ ਤੇ ਤਿੰਨਾਂ ਸਾਲਾਂ ਦੇ ਵਿੱਚ ਸਿਰਫ 18 ਸਕੂਲ ਬਣ ਪਏ 13 ਹੋਰ ਬਣਨੇ ਆ ਸਮਗਰਾ ਸਿੱਖਿਆ ਬਿਆਨ ਸਭ ਤੋਂ ਵੱਡੀ ਸਕੀਮ ਹੈ ਭਾਰਤ ਸਰਕਾਰ ਦੀ 1593 ਕਰੋੜ ਬਜਟ ਕੀਤਾ ਸੀ ਸਿੱਖਿਆ ਤੇ ਤੇ 881 ਕਰੋੜ ਰੁਪਇਆ ਸਪੋਰਟਸ ਇਨਫਰਾਸਟ੍ਰਕਚਰ ਤੇ ਰੀਲீஸ் ਕੀਤਾ ਹੋਰ ਕਿਤੇ ਕੁਝ ਲਾਇ ਹੀ ਨਹੀਂ ਸਰਬ ਸਿੱਖਿਆ ਭਾਂਦੇ ਪੈਸੇ ਭਾਈ ਐਜੂਕੇਸ਼ਨ ਤੋਂ ਆਣੀ ਸਾਡੀ ਜ਼ਿੰਮੇਵਾਰੀ ਹੈ ਸਪੋਰਟਸ ਆਿਆਂ ਦੇ ਤਾਂ 900 ਕਰੋੜ ਰੁਪਇਆ ਰੱਖਿਆ ਬਜਟ ਫ੍ਰੀ ਕਿਤਾਬਾਂ ਵੰਡਣੀਆਂ ਸੀ 140 ਕਰੋੜ ਦੀਆਂ 100 ਦੀਆਂ ਹੀ ਵੰਡ ਪਾਏ ਮੈਡੀਕਲ ਐਜੂਕੇਸ਼ਨ ਉਹਦੇ ਤੇ ਵੀ ਔਨਾ ਭਾਰਤ ਸਰਕਾਰ ਦੀ ਪੀਐਮ ਸ਼੍ਰੀ ਸਕੀਮ ਆ 2022 ਚ ਲਾਂਚ ਹੋਈ ਸੀ 220 ਕਰੋੜ ਰੁਪਇਆ 22 ਚੋਂ ਲੈ ਕੇ ਅੱਜ 25 ਆ ਗਿਆ 23 24 ਚ ਅਸੀਂ ਉਹਨੂੰ ਅਵੇਲ ਹੀ ਨਹੀਂ ਕਰ ਪਾਏ ਫਾਈਨੈਂਸ਼ੀਅਲ ਸਪੋਰਟ ਮੰਤਰੀ ਜੀ ਨੇ ਵੀ ਕਿਹਾ ਕਿ ਗਵਰਨਮੈਂਟ ਸਕੂਲਸ ਦੇ ਲਈ ਅਸੀਂ ਸਪੋਰਟ ਹੈਗੀ ਆ 82 ਕਰੋੜ ਰੁਪਇਆ ਪ੍ਰੋਜੈਕਟ ਕੀਤਾ ਸੀ ਲਾਇਆ 145 ਬਹੁਤ ਵਧੀਆ ਪਰ ਲਾਇਆ ਘਾਦੇ ਤੇ ਕੈਂਪਸ ਮੈਨੇਜਰ ਤੇ ਸਿਕਿਉਰਿਟੀ ਗਾਰਡ ਭਰਤੀ ਕਰ ਤੇ ਉਹਨਾਂ ਦੀ ਤਨਖਾਹਾਂ ਵਾ ਤੇ ਉਹ ਭਾਈ ਜੇ ਇੱਕ ਅੱਜ ਡਾਕਟਰ ਪੜ ਕੇ ਆਉਂਦਾ ਦੀ 50000 ਰੁਪਿਆ ਤਨਖਾਹ ਤੇ ਜੇ ਅਸੀਂ 145 ਕਰੋੜ ਰੁਪਏ ਚ ਡਾਕਟਰ ਹੀ ਰੱਖ ਲੈਂਦੇ ਨਾ ਤਾਂ 2400 ਟੀਚਰ ਰੱਖੇ ਜਾ ਸਕਦੇ ਸੀ ራਦਰ than ਜਿਹੜੇ ਇਹਨਾਂ ਨੇ ਸਿਕਿਉਰਿਟੀ ਗਾਰਡ ਤੇ ਮੈਨੇਜਰ ਰੱਖੇ ਲੋੜ ਸਕੂਲਾਂ ਨੂੰ ਟੀਚਰਾਂ ਦੀ ਆ ਸਿਕਿਉਰਿਟੀ ਗਾਰਡ ਤੇ ਮੈਨੇਜਰਾਂ ਦੀ ਇਨਫਰਾਸਟ੍ਰਕਚਰ ਅਪਗ੍ਰੇਡੇਸ਼ਨ 160 ਕਰੋੜ ਰੁਪਇਆ ਸਿਰਫ ਲੇਟਾਂ ਲਾਉਣ ਤੇ ਸੁੰਦਰ ਲੇਟਾਂ ਭਾਈ 16500 ਕਰੋੜ ਰੁਪਇਆ ਖਰਚਿਆ ਐ ਐਜੂਕੇਸ਼ਨ ਤੇ 367 ਕਰੋੜ ਰੁਪਇਆ ਤਾਂ ਮਿੱਟੀ ਮੀਲ ਦਾ ਵਿੱਚ ਹੈ 6 ਕਰੋੜ ਰੁਪਇਆ ਲੈਪਾਂ ਦਾ 800 ਕੁਸ਼ ਕਰੋੜ ਰੁਪਇਆ ਸਪੋਰਟਸ ਸਟੇਡੀਅਮ ਸਪੋਰਟਸ ਸਟੇਡੀਅਮ ਦਾ ਫਰੀ ਬੋਕਸ ਦਾ 100 ਕਰੋੜ ਗੱਲ ਹੈ 160 ਸਟਰੀਟ ਲਾਈਟਾਂ ਦਾ ਪੜਾਈ ਤੇ ਸਰਕਾਰ ਨੇ ਕਿੰਨੇ ਪੈਸੇ ਖਰਚੇ ਗੱਲ ਕਰਨ ਵਾਲੀ ਇਹ ਆ 유ਨੀਫਾਰਮ ਦੇਖੋ ਪੀਐਮ ਪੋਸ਼ਨ ਇੱਕ हायर एजुकेशन ਚ ਨਾ ਰਾਸ਼ਟਰੀ ਉੱਚ ਉਚਤਰ ਸ੍ਰਿਖਿਆ ਸਕੀਮ ਹੈ ਉਹਨੂੰ ਰੂਸਾ ਸਕੀਮ ਕਹਿੰਦੇ ਆ 24 25 ਚ 800 80 ਕਰੋੜ ਦਾ ਬਜਟ ਸੀ ਉਹ ਚੋਂ ਸਿਰਫ ਅਸੀਂ 2 ਕਰੋੜ 82 ਲੱਖ ਖਰਚ ਸਕੇ 4% ਯੂਟਿਲਾਈਜੇਸ਼ਨ ਸਾਡੀ ਐਡ ਕੀ ਅਸੀਂ ਉਹਦਾ ਟਾਰਗੇਟਿੰਗ ਸੁਣਣੇ ਨੂੰ 1 ਕਰੋੜ ਕਰਤਾ ਬਜਟ ਤੇ ਜਿੰਨਾ ਮਰਜ਼ੀ ਵਧਾਈ ਚੱਲੋ ਸਰਕਾਰ ਕੋ ਨਾ ਪੈਸੇ ਆ ਤੇ ਨਾ ਸਰਕਾਰ ਖਰਚ ਵੀ ਰਹੀ ਹੈ ਪਿਛਲੇ ਦਾ ਹਿਸਾਬ ਲੈ ਰਿਆ ਪੋਲੀਟੈਕਨਿਕ ਕਾਲਜੇਸ ਦੇ ਵਿੱਚ ਸਰਕਾਰ ਨੇ ਕਿਹਾ ਸੀ 500 69 ਕਰੋੜ ਰੁਪਇਆ ਲਾਵਾਂਗੇ ਨਵੇਂ ਕਾਲਜ ਨਵੇਂ ਸਕੂਲ ਨਵੇਂ ਕੋਰਸ ਵੀ ਪਿਛਲੇ ਸਾਲ 525 ਕਰੋੜ ਸੀ ਬਜਟ ਉਹਦੇ ਵਿੱਚੋਂ ਨਵੇਂ ਕੋਰਸੇ ਤੇ ਸਿਰਫ 92 ਲੱਖ ਰੁਪਇਆ ਖਰਚਿਆ ਗਿਆ 525 ਦਾ ਬਜਟ ਖਰਚਿਆ 92 11 ਕਰੋੜ ਰੁਪਇਆ ਨਵੇਂ ਆਈਟੀਆਈ ਲੌਨਡਰੀ ਸਰਵੇ ਦੇ ਚੋਂ ਖਰਚਿਆ ਗਿਆ ਮੈਡੀਕਲ ਐਜੂਕੇਸ਼ਨ ਸਭ ਤੋਂ ਵੱਡੀ ਲੋਡ ਪੰਜਾਬ ਨੂੰ ਮੈਡੀਕਲ ਐਜੂਕੇਸ਼ਨ ਦੀ ਹੈ ਪਿਛਲੀ ਵਾਰ 110 ਕਰੋੜ ਦਾ ਬਜਟ ਸੀ ਤੇ ਬਣਾਇਆ ਕਿ ਜਿਹੜੇ ਲੋਕ ਕੰਮ ਕਰਦੇ ਆ ਉਹਨਾਂ ਲਈ ਕਮਰੇ ਰਹਿਣ ਨੂੰ ਅਗਲੀ ਵਾਰ ਹੁਣ 190 ਕਰੋੜ ਦਾ ਬਜਟ ਕਰਤਾ ਪਿਛਲੇ ਬਜਟ ਦੇ ਵਿੱਚ ਕੈਂਸਰ ਇੰਸਟੀਚਿਊਟ 114 ਕਰੋੜ ਰੁਪਏ ਦਾ ਬਜਟ ਸੀ ਰੁਪਈਆ ਇੱਕ ਨਹੀਂ ਲਾਇਆ ਫਾਜ਼ਿਲਕਾ ਕੈਂਸਰ ਸੈਂਟਰ ਰੁਪਈਆ ਇੱਕ ਨਹੀਂ ਲਾਇਆ 45 ਕਰੋੜ ਚੋਂ ਐਤ ਕੀ ਕਹਨੇ ਆਸੀਂ ਬਾਬਾ ਫਰੀਦ ਯੂਨੀਵਰਸਿਟੀ ਚ 190 ਕਰੋੜ ਲਾਉਣਾ ਅਪਗ੍ਰੇਡੇਸ਼ਨ ਆਫ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ 110 ਕਰੋੜ ਲਾਉਣਾ ਕਹਿੰਦਾ ਮੇਰਾ ਮਕਸਦ ਆ 1336 ਕਰੋੜ ਚੋਂ ਮੈਡੀਕਲ এডਿਕੇਸ਼ਨ ਦੇ ਵਿੱਚ ਸਿਰਫ 2.5 এডਿਕੇਸ਼ਨ ਸਿਰਫ 2.5% ਦੀ ਯੂਟਿਲਾਈਜੇਸ਼ਨ ਹੋਈ ਹੈ 2.5% ਮੈਡੀਕਲ ਵਾਟਰ ਸਪਲਾਈ ਦੀ ਗੱਲ ਕਰ ਲਈਏ 2200 ਕਰੋੜ ਦਾ ਬਜਟ ਸੀ ਆਸਲ ਵਿੱਚ ਲੱਗਿਆ 113 ਕਰੋੜ ਰੁਪਈਆ 6% ਬਜਟ ਯੂਟਲਾਈਜ਼ ਕੀਤਾ ਐਦਕਿ ਅਸੀਂ ਫਿਰ 2200 ਦੀ ਜਗਾ 1600 ਦਾ ਬਜਟ ਰੱਖਤਾ ਘਰ ਘਰ ਯੋਜਨਾ ਹਰ ਘਰ ਯੋਜਨਾ ਸਵਚ ਬਾਰਤ ਸਕੀਮ 1500 50 ਕਰੋੜ ਦਾ ਬਜਟ ਲੱਗਿਆ 70 ਕਰੋੜ ਰੁਪਏ ਦੇਖੋ ਗੱਲ ਇਹ ਆ ਸਭ ਤੋਂ ਵੱਡੀ ਸਕੀਮ ਆ ਜ ਸਰਕਾਰ ਲੈ ਕੇ ਆਈ ਆ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਕੀਮ ਕਿ ਕੋਈ ਵੀ ਗਰੀਬ ਆਦਮੀ 65 ਲੱਖ ਲੋਕ ਇਹਦੇ ਚ ਕੁਆਂਟੀਫਾਈ ਕੀਤੇ ਆ ਸਰਕਾਰ ਨੇ 65 ਲੱਖ ਬੰਦੇ ਨੂੰ ਅਸੀਂ ਜੇ ਉਹ ਉਹਦੇ ਕਾਰਡ ਬਣਨਗੇ ਪੰਜਾਬ ਸਰਕਾਰ ਵੱਲੋਂ ਜੇ ਉਹ ਕਿਸੇ ਵੀ ਹਸਪਤਾਲ ਚ ਜਾ ਕੇ ਆਪਣਾ ਇਲਾਜ ਕਰਾਉਂਦਾ ਤਾਂ 10 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਹੋਏਗਾ ਗੱਲ ਇਹ ਕਿਸੇ ਨੂੰ ਨਹੀਂ ਸਮਝ ਆਈ ਬਿਊਟੀ ਇਸ ਗੱਲ ਦੀ ਏ ਆ ਨਾ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਤੇ ਨਾ ਹੀ ਜਿੰਨੀ ਆਪੋਜੀਸ਼ਨ ਬੈਠੀ ਆ ਮੈਂ ਤਾਂ ਇਹ ਕਹਿਣਾ ਵੀ ਪੰਜਾਬ ਦੀ ਵਿਧਾਨ ਸਭਾ ਚ ਆਪੋਜੀਸ਼ਨ ਹੈ ਹੀ ਨਹੀਂ ਨਾ ਦੀ ਚੀਜ਼ ਹੀ ਨਹੀਂ ਭਾਈ ਜੇ 65 ਲੱਖ ਬੰਦੇ ਨੂੰ 10 ਲੱਖ ਰੁਪਏ ਦੇ ਹਿਸਾਬ ਨਾਲ ਖਰਚਾ ਪੈ ਜੇ ਤਾਂ 6.5 ਲੱਖ ਕਰੋੜ ਰੁਪਏ ਦਾ ਬੋਝ ਪੰਜਾਬ ਦੇ ਖਜ਼ਾਨੇ ਤੇ ਆਉਣਾ ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ ਇਹ ਜਿਹੜਾ ਬੋਝ ਆਉਣਾ ਨਾ ਇਹ ਟਰਸਟ ਅਕਾਊਂਟ ਹੈ ਟਰਸਟ ਅਕਾਊਂਟ ਮਤਲਬ ਆਪਾਂ ਗੱਡੀ ਲੈ ਲਈਏ ਨਾ ਇੰਸ਼ੋਰੈਂਸ ਕਰਾ ਲਈਦੀ ਆ ਕਿ ਜੇ ਗੱਡੀ ਟੁੱਟ ਭੱਜ ਗਈ ਤੇ ਇੰਸ਼ੋਰੈਂਸ ਵਾਲਾ ਪੈਸੇ ਦੇਊਗਾ ਸੀ ਪ੍ਰੀਮੀਅਮ ਦੇਣਾ ਦੂਜਾ ਬੰਦਾ ਕਹਿੰਦਾ ਵੀ ਮੈਂ ਇੰਸ਼ੋਰੈਂਸ ਨਹੀਂ ਕਰਾਉਣੀ ਜੇਬ ਚ ਪੈਸੇ ਲਾ ਦੂੰਗਾ ਜੇ ਗੱਡੀ ਵੱਜ ਗਈ ਸੋ ਪੰਜਾਬ ਸਰਕਾਰ ਦੀ ਸਕੀਮ ਹੈ ਵੀ ਜੇ ਕਿਸੇ ਦੇ ਪੈਸੇ ਦੇਣੇ ਪਏ ਤਾਂ ਮੈਂ ਜੇਬ ਚ ਦਊਂਗਾ ਮੈਂ ਇੰਸ਼ੋਰੈਂਸ ਨਹੀਂ ਕਰਾਉਣੀ ਇਹਦੀ 65 ਲੱਖ ਬੰਦੇ ਦੀ ਮੈਨੂੰ ਪਤਾ 65 ਲੱਖ ਨੇ ਬਿਮਾਰ ਨਹੀਂ ਹੋਣਾ 25 30% ਤੇ ਹੋ ਹੀ ਜਾਣੇ ਆ ਤੇ ਸਾਢੇ 6 ਲੱਖ ਚੋਂ 30% ਲੋਕਾਂ ਨੂੰ ਵੀ ਅਸੀਂ 20 ਲੱਖ ਨੂੰ ਵੀ ਦੇਤੀ ਅੱਜ ਵੀ 30 ਲੱਖ ਦੇ ਅਪਰੋਕਸੀਮੇਟਲੀ ਸਾਡੇ ਕਾਰਡ ਹੈਗੇ ਆ ਜਿਹੜੇ ਬੰਦ ਪਏ ਆ ਕਈ 100 ਹਜ਼ਾਰ ਕਰੋੜ ਉਹਨਾਂ ਦੀ ਲਾਇਬਿਲਟੀ ਆ ਕਾਰਡ ਚੱਲਦੇ ਨਹੀਂ ਹਸਪੀਟਲਸ ਉਹਨਾਂ ਨੂੰ ਲਿੰਦੇ ਨਹੀਂ ਤੇ ਸਰਕਾਰ ਨੂੰ ਇਹ ਮੈਂ ਪੁੱਛਿਆ ਪੁੱਛਿਆ ਕਿ ਸੈਸ਼ਨ ਦੇ ਵਿੱਚ ਵੀ ਇਹ 6.5 ਲੱਖ ਕਰੋੜ ਚੋਂ ਜੇ 30% 2 ਲੱਖ ਕਰੋੜ 2.5 ਲੱਖ ਕਰੋੜ ਦੇਣਾ ਪਿਆ ਤਾਂ ਕਿੱਥੋਂ ਦੇਣਾ ਸਾਰੀ ਦੀ ਸਾਰੀ ਕੈਬਨਿਟ ਮੁੱਖ ਮੰਤਰੀ ਸਾਹਿਬ ਤਾਂ ਨਹੀਂ ਸੀਗੇ ਵੀ ਲੋਕਾਂ ਨੂੰ ਦੱਸੋ ਕੱਲ ਨੂੰ ਆਪਾਂ ਲੋਕਾਂ ਨੂੰ ਗਲਤ ਮੈਸੇਜ ਦੇ ਕੇ ਕਮਲੇ ਨਾ ਬੜਾਈ ਤੁਸੀਂ ਕਹਿ ਵੀ ਮੇਰੇ ਚ ਮੁੱਖ ਮੰਤਰੀ ਸਾਹਿਬ ਦੀ ਰੂਹ ਹੈ ਤਾਂ ਉਹਨਾਂ ਚ ਮੇਰੀ ਰੂਹ ਆਏ ਕੀ ਕਿਹੜੇ ਸੰਦਰਭ ਚ ਕਿਹਾ ਤੁਸੀਂ ਵੇਖੋ ਕੱਲ ਨਾ ਜਦੋਂ ਮੁੱਖ ਮੰਤਰੀ ਸਾਹਿਬ ਆਏ ਤੇ ਮੈਂ ਬਜਟ ਦੀ ਤਿਆਰੀ ਕਰਕੇ ਗਿਆ ਸੀ ਤੇ ਮੈਂ ਕਹਾਂ ਜੀ ਮੇਰੇ 2 ਮਿੰਟ ਬਣਦੇ ਆ ਦੇ ਦਿਓ ਤੇ ਮੁੱਖ ਮੰਤਰੀ ਸਾਹਿਬ ਇਹਨੂੰ ਕਹਿੰਦੇ ਵੀ ਤੇਰੇ ਹਿੱਸੇ ਦਾ ਮੈਂ ਹੀ ਬੋਲ ਦਵਾਂ ਤੇ ਜਦੋਂ ਬੋਲ ਰਹੀ ਸੀ ਮੈਨੂੰ ਮਹਿਸੂਸ ਹੋਇਆ ਕਿ ਭਾਈ ਇਹ ਨਹੀਂ ਬੋਲ ਰਿਹਾ ਪਰ ਅਸਲ ਚ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਹੁੰਦੇ ਆ ਕਿ ਅੱਜ ਮੈਂ ਬੋਲ ਰਿਹਾ ਸੀ ਕਿ ਮੈਂ ਮਹਿਸੂਸ ਕੀਤਾ ਯਾਰ ਰੂਹਾਂ ਸਾਡੀਆਂ ਇੱਕ ਨੇ ਜੇ ਮੈਂ ਵੀ ਬੋਲ ਰਿਹਾ ਤਾਂ ਕੱਲ ਜੋ ਬੋਲ ਰਿਹਾ ਸੀ ਮੇਰੀ ਸੋਚ ਸੀ ਅੱਜ ਜੋ ਮੈਂ ਬੋਲ ਰਿਹਾ ਉਹਨਾਂ ਦੀ ਸੋਚ ਹੈ ਸੋ ਗੱਲ ਇਹ ਆ ਵੀ ਸਰਕਾਰ ਨੂੰ ਜੇ ਬਜਟ ਪੇਸ਼ ਕੀਤਾ ਬਿਕੋ ਸਿਹਤ ਮੰਤਰੀ ਸਾਹਿਬ ਨੇ ਕਿਹਾ ਮੈਂ ਇਹ ਵੀ ਮੈਨੇਜਮੈਂਟ ਕੀਤੀ ਹੈ ਇਹਦੇ ਉੱਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੇ ਬਜਟ ਰੱਖਿਆ 7 778 ਕਰੋੜ ਰੁਪਏ ਦਾ ਉਹ ਖਰਚਾ ਭਾਈ 2.5 ਲੱਖ ਕਰੋੜ ਦਾ ਪਿਛਲੇ ਸਾਲ ਦੇ 3 400 ਕਰੋੜ ਤੁਸੀਂ ਅਜੇ ਵੀ ਪੈਂਡਿੰਗ ਹੈ ਜਿਹੜਾ ਨਾਲ ਦੂਜਾ 700 ਕਰੋੜ ਨਾਲ ਜੇ 65 ਲੱਖ ਬੰਦੇ ਨੂੰ ਆਇਡੈਂਟੀਫਾਈ ਕੀਤਾ ਜਾਵੇ ਤਾਂ 0.12% ਲੋਕ ਇਹਦੇ ਵਿੱਚ ਕਵਰ ਹੋਣਗੇ 65 ਲੱਖ ਚੋਂ 70 700 ਬੰਦੇ ਦਾ ਜਿਹੜਾ ਖਰਚਾ ਆ ਉਹ ਪੰਜਾਬ ਦੀ ਸਰਕਾਰ ਦੇ ਬਜਟ ਦੇ ਵਿੱਚ ਹੈਗਾ ਗੱਲਾਂ ਮੰਤਰੀ ਸਾਹਿਬ ਜਿੱਦੀਆਂ ਮਰਜ਼ੀ ਕਰ ਲੈਣ ਅਸਲੀਅਤ ਇਹ ਆ ਮੇਰੇ ਤੋਂ ਜਦੋਂ ਮਰਜ਼ੀ ਬੈਠ ਕੇ ਉਹ ਡਿਸਕਸ ਕਰ ਲੈਣ ਮੇਰੇ ਤੋਂ ਛੱਡੋ ਜਿੰਨੇ ਪੰਜਾਬ ਦੇ ਸੂਝਵਾਨ ਲੋਗ ਆ ਉਹ ਆਪ ਆਇਡੈਂਟੀਫਾਈ ਕਰ ਸਕਦੇ ਆ ਦੇਖੋ 19 ਲੱਖ ਕੁਝ ਨੰਬਰ ਚ ਫਰਕ ਹੋ ਸਕਦਾ 19 ਲੱਖ ਬੰਦੇ ਸੈਂਟਰ ਸਰਕਾਰ ਵੱਲੋਂ ਕਵਰ ਡਿਆ ਉਹਨਾਂ ਦਾ ਲੈਵਲ 5 ਲੱਖ ਸੀ ਹੁਣ 19 ਲੱਖ ਤੋਂ ਉੱਤੇ ਜਿੰਨੇ ਬੰਦੇ ਹੈਗੇ ਆ ਉਹ ਪੰਜਾਬ ਸਰਕਾਰ ਨੇ ਕਿਹਾ 65 ਲੱਖ ਅਸੀਂ ਕਵਰ ਕਰਾਂਗੇ ਅਪ ਟੂ 65 15 ਲੱਖ ਪਹਿਲਾਂ ਵੀ ਕਵਰ ਕਰਦੇ ਆ ਬਟ ਉਹਨਾਂ ਸਾਰਿਆਂ ਦਾ 10 ਲੱਖ ਉਹਨਾਂ ਨੇ ਕਿਹਾ ਤਾ ਸੋ ਬੜਾ ਵੱਡਾ ਅਮਾਊਂਟ ਹੈ ਜੇ ਆਪਾਂ ਕੋਈ ਚੀਜ਼ ਕਹਿਨੇ ਆ ਬਜਟ ਚ ਲੈ ਕੇ ਆਉਣੇ ਉਹ ਸੋਚ ਕੇ ਲੈਉਣੀ ਚਾਹੀਦੀ ਤੇ ਮੈਂ ਇਹ ਕਹਿਣਾ ਚਾਹਾਂਗਾ ਸਰਕਾਰ ਨੂੰ ਇਹ ਦੱਸਣਾ ਚਾਹੀਦਾ ਕਿੱਥੇ ਕਿੱਥੇ ਉਹਨਾਂ ਨੇ ਪੈਸੇ ਬਜਟ ਚ ਪ੍ਰਪੋਜ਼ ਕੀਤੇ ਸੀ ਤੇ ਖਰਚੇ ਨਹੀਂ ਦੇਖੋ ਖੇਤੀਬਾੜੀ ਸਭ ਤੋਂ ਵੱਡਾ ਇਸ਼ੂ ਆਪਣਾ 14500 ਕਰੋੜ ਰੁਪਏ ਦਾ ਬਜਟ 10000 ਕਰੋੜ ਪਾਵਰ ਦੀ ਸਬਸਿਡੀ ਤੇ ਪਿਛਲੀ ਵਾਰ ਡਾਇਵਰਸਿਫਿਕੇਸ਼ਨ ਤੇ ਪਤਾ ਕਿੰਨੇ ਪੈਸੇ ਖਰਚੇ ਗਏ 37 ਕਰੋੜ ਰੁਪਿਆ ਕੁੱਲ 37 ਕਰੋੜ ਰੁਪਿਆ ਮੈਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਆਲੂ ਦਾ ਬਹੁਤ ਮਾੜਾ ਹਾਲ ਹੈ। ਕ੍ਰੌਪ ਡਾਇਵਰਸੀਫਿਕੇਸ਼ਨ ਦੇ ਵਿੱਚ ਆਲੂ ਵਾਲਿਆਂ ਦੀ ਮਤ ਦਿੱਤੀ ਜਾਵੇ ਜਿਹੜੇ ਇਸ ਸਾਲ ਦੇ ਪੈਸੇ ਹੈਗੇ ਆ ਬਜਟ ਤੇ ਵਿੱਚ ਉਹਦੇ ਚ ਯੂਟਿਲਾਈਜ਼ ਕੀਤੇ ਜਾਣ ਤਾਂ ਕਿ ਆਲੂ ਪੰਜਾਬ ਚ ਐਕਸਪੋਰਟ ਹੋ ਸਕੇ ਜੇ ਸਾਨੂੰ ਸਬਸਿਡੀ ਦੇਣੀ ਪੈਂਦੀ ਆ ਉਹਦੇ ਤੇ ਐਕਸਪੋਰਟ ਸਬਸਿਡੀ ਫਰੇਟ ਸਬਸਿਡੀ ਉਹ ਦੇਣੀ ਚਾਹੀਦੀ ਆ ਤੇ ਗਤੀ ਸ਼ਕਤੀ ਸਕੀਮ ਗਵਰਨਮੈਂਟ ਆਫ ਇੰਡੀਆ ਦੀ ਆ ਡਾਇਵਰਸੀਫਿਕੇਸ਼ਨ ਦੇ ਉੱਤੇ ਉਹਨੂੰ ਯੂਜ਼ ਕਰਨਾ ਚਾਹੀਦਾ ਕਲਸਟਰ ਡਵੈਲਪਮੈਂਟ ਸਕੀਮ ਫਾਰ ਹਾਰਟੀਕਲਚਰ ਹੈ ਕਈ ਸਟੇਟਾਂ 100-100 ਕਰੋੜ ਹਜ਼ਾਰ-ਹਜ਼ਾਰ ਕਰੋੜੋਂ ਚੋਂ ਲੈ ਗਈਆਂ ਪੰਜਾਬ ਨੇ 1 ਰੁਪਿਆ ਨਹੀਂ ਲਿਆ ਕ੍ਰੌਪ ਡਾਈਵਰਸੀਫਿਕੇਸ਼ਨ ਜੇ ਸਾਡਾ ਫੋਕਸ ਨਹੀਂ ਸੋ ਸਰਕਾਰ ਨੂੰ ਇਹਦੇ ਤੇ ਫੋਕਸ ਕਰਨਾ ਚਾਹੀਦਾ ਤੇ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਜੇ ਪੰਜਾਬ ਦੇ ਜੀਵਨ ਦਾ ਤਗੜੇ ਹੋਣਗੇ ਤਾਂ ਪੰਜਾਬ ਤਕੜਾ ਹੋਊਗਾ ਥੈਂਕ ਯੂ ਕੱਲ ਪੰਜਾਬ ਸਰਕਾਰ ਨੇ ਆਪਣਾ ਬਜਟ ਪੇਸ਼ ਕੀਤਾ ਤੇ ਸਮੇਂ ਦੇ ਘਾਟ ਕਰਕੇ ਮੈਨੂੰ ਉਹਦੇ ਵਿੱਚ ਸਮੇਂ ਦੇ ਘਾਟ ਕਰਕੇ ਮੈਨੂੰ ਉਹਦੇ ਵਿੱਚ ਬੋਲਣ ਦਾ ਮੌਕਾ ਨਹੀਂ ਮਿਲਿਆ ਪਰ 5473 ਕੇਜीडी ਬਜਟ ਦੀ ਜਿਹੜੀ ਰਿਪੋਰਟ ਸੀ ਨਾ ਮੈਂ ਉਹ ਪੜ ਕੇ ਆਇਆ ਸੀ ਪਹਿਲਾਂ ਮੈਨੂੰ ਮਹਿਸੂਸ ਹੋਇਆ ਵੀ ਪੜ੍ਹਾਈ ਜ਼ਿਆਦਾ ਕਰ ਲਈ ਪਰ ਟਾਈਮ ਨਹੀਂ ਮਿਲਿਆ ਕੱਲ੍ਹ ਆ ਮੈਂ ਬਜਟ ਤੇ ਆਵਾਂ ਪੰਜਾਬ ਸਰਕਾਰ ਦੀ ਟੋਟਲ ਆਮਦਨ 111740 ਕਰੋੜ ਰੁਪਏ ਤੇ ਤਨਖਾਹਾਂ ਦਾ ਪੈਨਸ਼ਨਸ ਦਾ ਇੰਟਰਸਟ ਦਾ ਤੇ ਜਿਹੜੀ ਇਨਸਟਾਲਮੈਂਟ ਬੈਂਕਾਂ ਦੇ ਪੈਸੇ ਦੇਣੇ ਆ ਤੇ ਸਿਰਫ ਪਾਵਰ ਦੀ ਸਬਸਿਡੀ ਇਕੱਠੀ ਕਰ ਲਈਏ ਤੇ 118000 ਕਰੋੜ ਰੁਪਏ ਬਣ ਜਾਂਦਾ ਟੈਕਸ ਨਾਨ ਟੈਕਸ ਸਾਰੀ ਰੈਵਨਿਊ 111000 ਤੇ ਕਰੋੜ ਰੁਪਇਆ ਤੇ 118000 ਕਰੋੜ ਰੁਪਇਆ ਸਾਡਾ ਖਰਚਾ ਵੇਖੋ ਜਿਹੜਾ ਵਿਆਜ ਆ ਨਾ ਕਿ ਸੌਰੀ ਲੋਨ ਜਿਹੜਾ ਆ ਪੰਜਾਬ ਦਾ ਅੱਜ 374000 ਕਰੋੜ ਰੁਪਇਆ ਤਾਂ ਸਿਰਫ ਟਰਨ ਲੋਨ ਹੈ 20000 ਕਰੋੜ ਰੁਪਇਆ ਜੀਐਸਟੀ ਵਾਲਾ ਲੋਨ ਹੈ ਤੇ 71250 ਰੁਪਏ 250 ਕਰੋੜ ਸਰਕਾਰ ਨੇ ਵੀ ਇਸ ਐਡਮਿਨਿਸਟ੍ਰੇਸ਼ਨ ਲੋਨ ਲਿਆ ਆ ਗੱਲ ਤਾਂ ਇਹ ਪੁੱਛਣ ਵਾਲੀ ਆ ਕਿ 1 ਲੱਖ 11740 ਕਰੋੜ ਰੁਪਇਆ ਸਾਡਾ ਰੈਵਨਿਊ ਆ ਤੇ ਬਜਟ ਅਸੀਂ ਪੇਸ਼ ਕਰਦੇ ਆ 236000 ਕਰੋੜ ਰੁਪਇਆ ਬਾਕੀ ਸਵਾ ਲੱਖ ਕਰੋੜ ਆਉ ਕਿਥੋਂ ਨਿਚੋੜ ਮੈਂ ਕੱਢਿਆ ਵੀ ਨਾ ਪਹਿਲਾਂ ਕਿਥੋਂ ਆਇਆ ਤਾਂ ਨਾ ਹੁਣ ਕਿਥੋਂ ਆਣਾ এডੂਕੇਸ਼ਨ ਤੇ ਸਰਕਾਰ ਨੇ ਸਭ ਤੋਂ ਵੱਧ ਜ਼ੋਰ ਰੱਖਿਆ ਇੰਨ ਸਾਲ ਹੋ ਗਏ ਐਮਨੈਂਸ ਸਕੂਲ ਸੁਣਦਿਆਂ ਨੂੰ 100 ਕਰੋੜ ਰੁਪਏ ਦਾ ਬਜਟ ਸੀ ਤੇ ਤਿੰਨਾਂ ਸਾਲਾਂ ਦੇ ਵਿੱਚ ਸਿਰਫ 18 ਸਕੂਲ ਬਣ ਪਏ 13 ਹੋਰ ਬਣਨੇ ਆ ਸਮਗਰ ਸਿੱਖਿਆ ਬਿਆਨ ਸਭ ਤੋਂ ਵੱਡੀ ਸਕੀਮ ਹੈ ਭਾਰਤ ਸਰਕਾਰ ਦੀ 1593 ਕਰੋੜ ਬਜਟ ਕੀਤਾ ਸੀ ਸਿੱਖਿਆ ਤੇ ਤੇ 881 ਕਰੋੜ ਰੁਪਇਆ ਸਪੋਰਟਸ ਇਨਫਰਾਸਟ੍ਰਕਚਰ ਤੇ ਰਿਲੀਜ਼ ਕੀਤਾ ਹੋਰ ਕੁਤੇ ਕੁਝ ਲਾਇ ਹੀ ਨਹੀਂ ਸਰਬ ਸਿੱਖਿਆ ਭਾਂ ਦੇ ਪੈਸੇ ਭਾਈ ਐਜੂਕੇਸ਼ਨ ਤੋਂ ਹਣੀ ਸਾਡੀ ਜ਼ਿੰਮੇਵਾਰੀ ਹੈ ਸਪੋਰਟਸ ਆਿਆਂ ਦੇ ਤਾਂ 900 ਕਰੋੜ ਰੁਪਇਆ ਰੱਖਿਆ ਬਜਟ ਫ੍ਰੀ ਕਿਤਾਬਾਂ ਵੰਡਣੀਆਂ ਸੀ 140 ਕਰੋੜ ਦੀਆਂ 100 ਦੀਆਂ ਹੀ ਵੰਡ ਪਾਇੇ ਮੈਡੀਕਲ ਐਜੂਕੇਸ਼ਨ ਉਹਦੇ ਤੇ ਵੀ ਆਉਣਾ ਭਾਰਤ ਸਰਕਾਰ ਦੀ ਪੀਐਮ ਸ਼੍ਰੀ ਸਕੀਮ ਆ 2022 ਚ ਲਾਂਚ ਹੋਈ ਸੀ 220 ਕਰੋੜ ਰੁਪਇਆ 22 ਚੋਂ ਲੈ ਕੇ ਅੱਜ 25 ਆ ਗਿਆ 23 24 ਚ ਅਸੀਂ ਉਹਨੂੰ ਅਵੇਲ ਹੀ ਨਹੀਂ ਕਰ पाए ਫਾਈਨੈਂਸ਼ੀਅਲ ਸਪੋਰਟ ਮੰਤਰੀ ਜੀ ਨੇ ਵੀ ਕਿਹਾ ਕਿ ਗਵਰਨਮੈਂਟ ਸਕੂਲਸ ਦੇ ਲਈ ਅਸੀਂ ਸਪੋਰਟ ਹੈਗੀ ਆ 82 ਕਰੋੜ ਰੁਪਇਆ ਪ੍ਰੋਜੈਕਟ ਕੀਤਾ ਸੀ ਲਾਇਆ 145 ਬਹੁਤ ਵਧੀਆ ਪਰ ਲਾਇਆ ਘਾਦੇ ਤੇ ਕੈਂਪਸ ਮੈਨੇਜਰ ਤੇ ਸਿਕਿਉਰਿਟੀ ਗਾਰਡ ਭਰਤੀ ਕਰ ਤੇ ਉਹਨਾਂ ਦੀ ਤਨਖਾਹਾਂ ਵਾਤੇ ਉਹ ਭਾਈ ਜੇ ਅੱਜ ਡਾਕਟਰ ਪੜ ਕੇ ਆਉਂਦਾ ਦੀ 50000 ਰੁਪਿਆ ਤਨਖਾਹ ਤੇ ਜੇ ਅਸੀਂ 145 ਕਰੋੜ ਰੁਪਏ ਚ ਡਾਕਟਰ ਹੀ ਰੱਖ ਲੈਂਦੇ ਨਾ ਤਾਂ 2400 ਟੀਚਰ ਰੱਖੇ ਜਾ ਸਕਦੇ ਸੀ ራਦਰðਨ ਜਿਹੜੇ ਇਹਨਾਂ ਨੇ ਸਿਕਿਉਰਿਟੀ ਗਾਰਡ ਤੇ ਮੈਨੇਜਰ ਰੱਖੇ ਲੋੜ ਸਕੂਲਾਂ ਨੂੰ ਟੀਚਰਾਂ ਦੀ ਆ ਸਿਕਿਉਰਿਟੀ ਗਾਰਡ ਤੇ ਮੈਨੇਜਰਾਂ ਦੀ ਇਨਫਰਾਸਟ੍ਰਕਚਰ ਅਪਗ੍ਰੇਡੇਸ਼ਨ 160 ਕਰੋੜ ਰੁਪਿਆ ਸਿਰਫ ਲੇਟਾਂ ਲਾਉਣ ਤੇ ਸੁੰਦਰ ਲੇਟਾਂ ਭਾਈ 1650 ਕਰੋੜ ਰੁਪਇਆ ਖਰਚਿਆ এডੂਕੇਸ਼ਨ ਤੇ 367 ਕਰੋੜ ਰੁਪਇਆ ਤੇ ਮਿੱਟੀ ਮੀਲ ਦਾ ਵਿੱਚ 6 ਕਰੋੜ ਰੁਪਇਆ ਲੈਪਾਂ ਦਾ 800 ਕੁਸ਼ ਕਰੋੜ ਰੁਪਇਆ ਸਪੋਰਟਸ ਸਟੇਡੀਅਮ ਸਪੋਰਟਸ ਸਟੇਡੀਅਮ ਦਾ ਫਰੀ ਬੁਕਸ ਦਾ 100 ਕਰੋੜ ਗੱਲ ਹੈ 160 ਸਟਰੀਟ ਲਾਈਟਾਂ ਦਾ ਪੜਾਈ ਤੇ ਸਰਕਾਰ ਨੇ ਕਿੰਨੇ ਪੈਸੇ ਖਰਚੇ ਗੱਲ ਕਰਨ ਵਾਲੀ ਇਹ ਹੈ ਯੂਨੀਫਾਰਮ ਦੇਖੋ ਪੀਐਮ ਪੋਸ਼ਨ ਇੱਕ ਹਾਇਰ ਐਜੂਕੇਸ਼ਨ ਚ ਨਾ ਰਾਸ਼ਟਰੀ ਉੱਚ ਉਚੱਤਰ ਸ੍ਰਿਖਿਆ ਸਕੀਮ ਹੈ ਉਹਨੂੰ ਰੂਸਾ ਸਕੀਮ ਕਹਿੰਦੇ ਆ 24 25 ਚ 880 ਕਰੋੜ ਦਾ ਬਜਟ ਸੀ ਉਹ ਚੋਂ ਸਿਰਫ ਅਸੀਂ 2 ਕਰੋੜ 82 ਲੱਖ ਖਰਚ ਸਕੇ 4% ਯੂਟਿਲਾਈਜੇਸ਼ਨ ਸਾਡੇ ਅੱਜ ਕੀ ਅਸੀਂ ਉਹਦਾ ਟਾਰਗੇਟਿੰਗ 991 ਕਰੋੜ ਕਰਤਾ ਬਜਟ ਤੇ ਜਿੰਨਾ ਮਰਜ਼ੀ ਭੁਦਾਈ ਚੱਲੋ ਸਰਕਾਰ ਕੋ ਨਾ ਪੈਸਿਆਂ ਦੇ ਨਾ ਸਰਕਾਰ ਖਰਚ ਵੀ ਰਹੀ ਹੈ ਪਿਛਲੇ ਦਾ ਹਿਸਾਬ ਲੈ ਰਿਆ ਪੋਲੀਟੈਕਨਿਕ ਕਾਲਜਸ ਦੇ ਵਿੱਚ ਸਰਕਾਰ ਨੇ ਕਿਹਾ ਅਸੀਂ 500 69 ਕਰੋੜ ਰੁਪਇਆ ਲਾਵਾਂਗੇ ਨਵੇਂ ਕਾਲਜ ਨਵੇਂ ਸਕੂਲ ਨਵੇਂ ਕੋਰਸ ਵੀਰ ਪਿਛਲੇ ਸਾਲ 525 ਕਰੋੜ ਸੀ ਬਜਟ ਉਹਦੇ ਵਿੱਚੋਂ ਨਵੇਂ ਕੋਰਸੇ ਤੇ ਸਿਰਫ 92 ਲੱਖ ਰੁਪਇਆ ਖਰਚਿਆ ਗਿਆ 525 ਦਾ ਬਜਟ ਖਰਚੇ 92 11 ਕਰੋੜ ਰੁਪਇਆ ਨਵੇਂ ਆਈਟੀਆਈ ਲੌਨਲੀ ਸਰਵੇ ਦੇ ਚੋਂ ਖਰਚਾ ਗਿਆ ਮੈਡੀਕਲ এডਿਕੇਸ਼ਨ ਸਭ ਤੋਂ ਵੱਡੀ ਲੋਡ ਪੰਜਾਬ ਨੂੰ ਮੈਡੀਕਲ এডਿਕੇਸ਼ਨ ਦੀ ਆ ਪਿਛਲੀ ਵਾਰ 110 ਕਰੋੜ ਦਾ ਬਜਟ ਸੀ ਤੇ ਬਣਾਇਆ ਕਿ ਜਿਹੜੇ ਲੋਕ ਕੰਮ ਕਰਦੇ ਆ ਉਹਨਾਂ ਲਈ ਕਮਰੇ ਰਹਿਣ ਨੂੰ ਅਗਲੀ ਵਾਰ ਉਹਨਾਂ 190 ਕਰੋੜ ਦਾ ਬਜਟ ਕਰਤਾ ਪਿਛਲੇ ਬਜਟ ਦੇ ਵਿੱਚ ਕੈਂਸਰ ਇੰਸਟੀਚਿਊਟ 114 ਕਰੋੜ ਰੁਪਏ ਦਾ ਬਜਟ ਸੀ ਰੁਪਈਆ ਇੱਕ ਨਹੀਂ ਲਾਇਆ ਫਾਜ਼ਿਲ ਕਾ ਕੈਂਸਰ ਸੈਂਟਰ ਰੁਪਈਆ ਇੱਕ ਨਹੀਂ ਲਾਇਆ 45 ਕਰੋੜ ਚੋਂ ਐਤ ਕੀ ਕਹਿੰਨੇ ਅਸੀਂ ਬਾਬਾ ਫਰੀਦ ਯੂਨੀਵਰਸਿਟੀ ਚ 190 ਕਰੋੜ ਲਾਉਣਾ ਅਪਗ੍ਰੇਡੇਸ਼ਨ ਆਫ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ 110 ਕਰੋੜ ਲਾਉਣਾ ਕਹਿਣ ਦਾ ਮੇਰਾ ਮਕਸਦ ਆ 1336 ਕਰੋੜ ਚੋਂ ਮੈਡੀਕਲ ਐਜੂਕੇਸ਼ਨ ਦੇ ਵਿੱਚ ਸਿਰਫ এডুকেশন ਸਰ 22% ਦੀ ਯੂਟਿਲਾਈਜ਼ੇਸ਼ਨ ਹੋਈ ਹੈ 22% ਮੈਡੀਕਲ ওয়াটার ਸਪਲਾਈ ਦੀ ਗੱਲ ਕਰ ਲਈਏ 2200 ਕਰੋੜ ਦਾ ਬਜਟ ਸੀ ਅਸਲ ਵਿੱਚ ਲੱਗਿਆ 113 ਕਰੋੜ ਰੁਪਈਆ 6% ਬਜਟ ਯੂਟਿਲਾਈਜ਼ ਕੀਤਾ ਐਦਕੀ ਅਸੀਂ ਫਿਰ 2200 ਦੀ ਜਗ੍ਹਾ 1600 ਦਾ ਬਜਟ ਰੱਖਤਾ ਘਰ ਘਰ ਯੋਜਨਾ ਹਰ ਘਰ ਯੋਜਨਾ ਸਵਚ بھارت esquim 1500 50 ਕਰੋੜ ਦਾ ਬਜਟ ਲੱਗਿਆ 70 ਕਰੋੜ ਰੁਪਏ ਦੇਖੋ ਗੱਲ ਇਹ ਆ ਸਭ ਤੋਂ ਵੱਡੀ ਸਕੀਮ ਅੱਜ ਸਰਕਾਰ ਲੈ ਕੇ ਆਈ ਆ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਕੀਮ ਕਿ ਕੋਈ ਵੀ ਗਰੀਬ ਆਦਮੀ 65 ਲੱਖ ਲੋਕ ਇਹਦੇ ਚ ਕੁਆਂਟੀਫਾਈ ਕੀਤੇ ਆ ਸਰਕਾਰ ਨੇ 65 ਲੱਖ ਬੰਦੇ ਨੂੰ ਅਸੀਂ ਜੇ ਉਹ ਉਹਦੇ ਕਾਰਡ ਬਣਨਗੇ ਪੰਜਾਬ ਸਰਕਾਰ ਵੱਲੋਂ ਜੇ ਉਹ ਕਿਸੇ ਵੀ ਹਸਪਤਾਲ 'ਚ ਜਾ ਕੇ ਆਪਣਾ ਇਲਾਜ ਕਰਾਉਂਦਾ ਤਾਂ 10 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਹੋਏਗਾ ਗੱਲ ਇਹ ਕਿਸੇ ਨੂੰ ਨਹੀਂ ਸਮਝ ਆਈ ਬਿਊਟੀ ਇਸ ਗੱਲ ਦੀ ਏ ਆ ਨਾ ਤਾਂ ਜਿਹੜੇ ਆਮ ਆਮੀ ਪਾਰਟੀ ਦੇ ਐਮ ਐਲ ਏ ਤੇ ਨਾ ਹੀ ਜਿੰਨੀ ਆਪੋਜੀਸ਼ਨ ਬੈਠੀ ਆ ਮੈਂ ਤਾਂ ਇਹ ਕਹਿਣਾ ਵੀ ਪੰਜਾਬ ਦੀ ਵਿਧਾਨ ਸਭਾ ਚ ਆਪੋਜੀਸ਼ਨ ਹੈ ਹੀ ਨਹੀਂ ਨਾ ਦੀ ਚੀਜ਼ ਹੀ ਨਹੀਂ ਭਾਈ ਜੇ 65 ਲੱਖ ਬੰਦੇ ਨੂੰ 10 ਲੱਖ ਰੁਪਏ ਦੇ ਹਿਸਾਬ ਨਾਲ ਖਰਚਾ ਪੈ ਜੇ ਤਾਂ 6.5 ਲੱਖ ਕਰੋੜ ਰੁਪਏ ਦਾ ਬੋਝ ਪੰਜਾਬ ਦੇ ਖਜ਼ਾਨੇ ਤੇ ਆਉਣਾ ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ ਇਹ ਜਿਹੜਾ ਬੋਝ ਆਉਣਾ ਨਾ ਇਹ ਟਰਸਟ ਅਕਾਊਂਟ ਹੈ ਟਰਸਟ ਅਕਾਊਂਟ ਮਤਲਬ ਆਪਾਂ ਗੱਡੀ ਲੈ ਲਈਏ ਨਾ ਇੰਸ਼ੋਰੈਂਸ ਕਰਾ ਲਈਦੀ ਆ ਕਿ ਜੇ ਗੱਡੀ ਟੁੱਟ ਪੱਜ ਗਈ ਤਾਂ ਇੰਸ਼ੋਰੈਂਸ ਵਾਲਾ ਪੈਸੇ ਦੇਊਗਾ ਸੀ ਪ੍ਰੀਮੀਅਮ ਦੇਣਾ ਦੂਜਾ ਬੰਦਾ ਕਹਿੰਦਾ ਵੀ ਮੈਂ ਇੰਸ਼ੋਰੈਂਸ ਨਹੀਂ ਕਰਾਉਣੀ ਜੇਬ ਚੋਂ ਪੈਸੇ ਲਾ ਦੂੰਗਾ ਜੇ ਗੱਡੀ ਵੱਜ ਗਈ ਸੋ ਪੰਜਾਬ ਸਰਕਾਰ ਦੀ ਸਕੀਮ ਹੈ ਵੀ ਜੇ ਕਿਸੇ ਦੇ ਪੈਸੇ ਦੇਣੇ ਪਏ ਤਾਂ ਮੈਂ ਜੇਬ ਚੋਂ ਦਊਂਗਾ ਮੈਂ ਇੰਸ਼ੋਰੈਂਸ ਨਹੀਂ ਕਰਾਉਣੀ ਇਹਦੀ 65 ਲੱਖ ਬੰਦੇ ਦੀ ਮੈਨੂੰ ਪਤਾ 60 ਲੱਖ ਨੇ ਬਿਮਾਰ ਨਹੀਂ ਹੋਣਾ 25 30% ਤੇ ਹੋਈ ਜਾਣੇ ਆ ਤੇ 6.5 ਲੱਖ ਚ 30% ਲੋਕਾਂ ਨੂੰ ਵੀ ਅਸੀਂ 20 ਲੱਖ ਨੂੰ ਵੀ ਦੇਤੀ ਅੱਜ ਵੀ 30 ਲੱਖ ਦੇ ਅਪਰੋਕਸਿਮੇਟਲੀ ਸਾਡੇ ਕਾਰਡ ਹੈਗੇ ਆ ਜਿਹੜੇ ਬੰਦ ਪਏ ਆ ਕਈ 100 ਹਜ਼ਾਰ ਕਰੋੜ ਉਹਨਾਂ ਦੀ ਲਾਇਬਿਲਟੀ ਆ ਕਾਰਡ ਚੱਲਦੇ ਨਹੀਂ ਹਸਪੀਟਲਸ ਉਹਨਾਂ ਨੂੰ ਲਿੰਦੇ ਨਹੀਂ ਤੇ ਸਰਕਾਰ ਨੂੰ ਇਹ ਮੈਂ ਪੁੱਛਿਆ ਪੁੱਛਿਆ ਕਿ ਸੈਸ਼ਨ ਦੇ ਵਿੱਚ ਇਹ 6.5 ਲੱਖ ਕਰੋੜ ਚੋਂ ਜੇ 30% 2 ਲੱਖ ਕਰੋੜ 2.5 ਲੱਖ ਕਰੋੜ ਦੇਣਾ ਪਿਆ ਤਾਂ ਕਿੱਥੋਂ ਦੇਣਾ ਸਾਰੀ ਦੀ ਸਾਰੀ ਕੈਬਨਿਟ ਮੁੱਖ ਮੰਤਰੀ ਸਾਹਿਬ ਤਾਂ ਨਹੀਂ ਸੀਗੇ ਵੀ ਲੋਕਾਂ ਨੂੰ ਦੱਸੋ ਕੱਲ ਨੂੰ ਆਪਾਂ ਲੋਕਾਂ ਨੂੰ ਗਲਤ ਮੈਸੇਜ ਦੇ ਕੇ ਕਮਲੇ ਨਾ ਬੜਾਈ ਤੁਸੀਂ ਕਹਿ ਰਹੇ ਮੇਰੇ ਚ ਮੁੱਖ ਮੰਤਰੀ ਸਾਹਿਬ ਦੀ ਰੂ ਹੈ ਤਾਂ ਉਹਨਾਂ ਚ ਮੇਰੀ ਰੂ ਆਏ ਕੀ ਹੈ ਕਿਹੜੇ ਸੰਦਰਭ ਚ ਕਿਹਾ ਤੁਸੀਂ ਵੇਖੋ ਕੱਲ ਨਾ ਜਦੋਂ ਮੁੱਖ ਮੰਤਰੀ ਸਾਹਿਬ ਆਏ ਤੇ ਮੈਂ ਬਜਟ ਤੇ ਤਿਆਰੀ ਕਰਕੇ ਗਿਆ ਸੀ ਤੇ ਮੈਂ ਕਿਹਾ ਜੀ ਮੇਰੇ 2 ਮਿੰਟ ਵਾਧੇ ਦੇ ਦਿਓ ਤੇ ਮੁੱਖ ਮੰਤਰੀ ਸਾਹਿਬ ਇਹਨੂੰ ਕਹਿੰਦੇ ਵੀ ਤੇਰੇ ਹਿੱਸੇ ਦਾ ਮੈਂ ਹੀ ਬੋਲ ਦਵਾਂ ਤੇ ਜਦੋਂ ਬੋਲ ਰਿਹਾ ਸੀ ਇਹ ਮੈਨੂੰ ਮਹਿਸੂਸ ਹੋਇਆ ਕਿ ਭਾਈ ਇਹ ਮੈਂ ਹੀ ਬੋਲ ਰਿਹਾ ਪਰ ਅਸਲ ਚ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਹੁੰਦੇ ਆ ਕਿ ਅੱਜ ਮੈਂ ਬੋਲ ਰਿਹਾ ਸੀ ਤੇ ਮੈਂ ਮਹਿਸੂਸ ਕੀਤਾ ਯਾਰ ਰੂਹਾਂ ਸਾਡੀਆਂ ਇੱਕ ਨੇ ਜੇ ਮੈਂ ਵੀ ਬੋਲ ਰਿਹਾ ਤਾਂ ਕੱਲ ਜੋ ਬੋਲ ਰਹੀ ਸੀ ਮੇਰੀ ਸੋਚ ਸੀ ਅੱਜ ਜੋ ਮੈਂ ਬੋਲ ਰਿਹਾ ਉਹਨਾਂ ਦੀ ਸੋਚ ਹੈ ਸੋ ਗੱਲਿਆ ਵੀ ਸਰਕਾਰ ਨੂੰ ਜੇ ਬਜਟ ਪੇਸ਼ ਕੀਤਾ ਸਾਹਮਣੇ ਗਿਆ ਮੈਨੇਜਮੈਂਟ ਕੀਤੀ ਹੋਈ ਹੈ ਸਾਇੰਟਿਫਿਕ ਤਰੀਕੇ ਨਾਲ ਸੀ ਦੇਖਿਆ ਗਿਆ ਰਿਸਰਚ ਕਰਕੇ ਵੇਖੋ ਸਿਹਤ ਮੰਤਰੀ ਸਾਹਿਬ ਨੇ ਕਿਹਾ ਮੈਂ ਇਹ ਵੀ ਮੈਨੇਜਮੈਂਟ ਕੀਤੀ ਹੈ ਇਹਦੇ ਉੱਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੇ ਬਜਟ ਰੱਖਿਆ 7 778 ਕਰੋੜ ਰੁਪਏ ਦਾ ਉਹ ਖਰਚਾ ਭਾਈ 2.5 ਲੱਖ ਕਰੋੜ ਦਾ ਪਿਛਲੇ ਸਾਲ ਦੇ 3-400 ਕਰੋੜ ਤੁਸੀਂ ਅਜੇ ਵੀ ਪੈਂਡਿੰਗ ਹੈ ਦੇਣ ਵਾਲਾ ਦੂਜਾ 700 ਕਰੋੜ ਦਾ ਜੇ 65 ਲੱਖ ਬੰਦੇ ਨੂੰ ਆਇਡੈਂਟੀਫਾਈ ਕੀਤਾ ਜਾਵੇ ਤਾਂ 0.12% ਲੋਕ ਇਹਦੇ ਵਿੱਚ ਕਵਰ ਹੋਣਗੇ 65 ਲੱਖ ਚੋਂ ਸਿਰਫ 7700 ਬੰਦੇ ਦਾ ਜਿਹੜਾ ਖਰਚਾ ਆ ਉਹ ਪੰਜਾਬ ਦੀ ਸਰਕਾਰ ਦੇ ਬਜਟ ਦੇ ਵਿੱਚ ਹੈਗਾ ਗੱਲਾਂ ਮੰਤਰੀ ਸਾਹਿਬ ਜਿੱਦੀਆਂ ਮਰਜ਼ੀ ਕਰ ਲੈਣ ਅਸਲੀਅਤ ਇਹ ਹੈ ਮੇਰੇ ਤੋ ਜਦੋਂ ਮਰਜ਼ੀ ਬੈਠ ਕੇ ਉਹ ਡਿਸਕਸ ਕਰ ਲੈਣ ਮੇਰੇ ਤੋਂ ਛੱਡੋ ਜਿੰਨੇ ਪੰਜਾਬ ਦੇ ਸੂਚਬਾਨ ਲੋਗ ਆ ਉਹ ਆਪ ਆਇਡੈਂਟੀਫਾਈ ਕਰ ਸਕਦੇ ਆ ਸਰਕਾਰ ਵੀ ਕਰ ਗਈ ਕਿ 5 ਲੱਖ ਕਰਦਾ ਸੈਂਟਰ ਦਿੰਦਾ ਕਾਰ ਵੀ ਕਰ ਗਈ ਕਿ 5 ਲੱਖ ਕਰਦਾ ਅਸੀਂ ਨਾਗੇ ਜੋਇਨਟਲੀ 10 ਲੱਖ ਦਾ ਬਣਦਾ ਜਾਂ ਜਿਲ੍ਹਾ ਪੂਰਾ ਹੀ 10 ਲੱਖ ਕਰਕੇ ਪੰਜਾਬ ਨੇ ਆਪ ਦੇ ਦਿੱਤੇ ਦੇਖੋ 19 ਲੱਖ ਕੁਝ ਨੰਬਰ ਚ ਫਰਕ ਹੋ ਸਕਦਾ 19 ਲੱਖ ਬੰਦੇ ਸੈਂਟਰ ਸਰਕਾਰਾਂ ਲੋ ਕਵਰਡ ਆ ਉਹਨਾਂ ਦਾ ਲੈਵਲ 5 ਲੱਖ ਸੀ ਹੁਣ 19 ਲੱਖ ਤੋਂ ਉੱਤੇ ਜਿੰਨੇ ਬੰਦੇ ਹੈਗੇ ਆ ਉਹ ਪੰਜਾਬ ਸਰਕਾਰ ਨੇ ਕਿਹਾ 65 ਲੱਖ ਅਸੀਂ ਕਵਰ ਕਰਾਂਗੇ ਅਪ ਟੂ 65 ਲੱਖ 15 ਲੱਖ ਪਹਿਲਾਂ ਵੀ ਕਵਰ ਕਰਦੇ ਆ ਬਟ ਉਹਨਾਂ ਸਾਰਿਆਂ ਦਾ 10 ਲੱਖ ਉਹਨਾਂ ਨੇ ਕੀਤਾ ਸੋ ਬੜਾ ਵੱਡਾ ਅਮਾਊਂਟ ਹੈ ਜੇ ਆਪਾਂ ਕੋਈ ਚੀਜ਼ ਕਹਿਨੇ ਆ ਬਜਟ ਚ ਲੈ ਕੇ ਆਉਨੇ ਉਹ ਸੋਚ ਕੇ ਲਿਆਉਣੀ ਚਾਹੀਦੀ ਤੇ ਮੈਂ ਇਹ ਕਹਿਣਾ ਚਾਹੂੰਗਾ ਸਰਕਾਰ ਨੂੰ ਇਹ ਦੱਸਣਾ ਚਾਹੀਦਾ ਕਿੱਥੇ ਕਿੱਥੇ ਉਹਨਾਂ ਨੇ ਪੈਸੇ ਬਜਟ ਚ ਪ੍ਰਪੋਜ਼ ਕੀਤੇ ਸੀ ਤੇ ਖਰਚੇ ਨਹੀਂ ਦੇਖੋ ਖੇਤੀਬਾੜੀ ਸਭ ਤੋਂ ਵੱਡਾ ਇਸ਼ੂ ਆਪਣਾ 14500 ਕਰੋੜ ਰੁਪਏ ਦਾ ਬਜਟ 10000 ਕਰੋੜ ਪਾਵਰ ਦੀ ਸਬਸਿਡੀ ਤੇ ਪਿਛਲੀ ਵਾਰ ਡਾਇਵਰਸਿਫਿਕੇਸ਼ਨ ਤੇ ਪਤਾ ਕਿੰਨੇ ਪੈਸੇ ਖਰਚੇ ਗਏ 37 ਕਰੋੜ ਰੁਪਿਆ ਕੁੱਲ 37 ਕਰੋੜ ਰੁਪਿਆ ਮੈਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਆਲੂ ਦਾ ਬਹੁਤ ਮਾੜਾ ਹਾਲ ਆ ਕ੍ਰੌਪ ਡਾਇਵਰਸਿਫਿਕੇਸ਼ਨ ਦੇ ਵਿੱਚ ਆਲੂ ਵਾਲਿਆਂ ਦੀ ਮਤਤ ਕੀਤੀ ਜਾਵੇ ਜਿਹੜੇ ਇਸ ਸਾਲ ਦੇ ਪੈਸੇ ਹੈਗੇ ਆ ਬਜਟ ਦੇ ਵਿੱਚ ਉਹਦੇ ਯੂਟਿਲਾਈਜ਼ ਕੀਤੇ ਜਾਣ ਤਾਂ ਕਿ ਆਲੂ ਪੰਜਾਬ ਚ ਐਕਸਪੋਰਟ ਹੋ ਸਕੇ ਜੇ ਸਾਨੂੰ ਸਬਸਿਡੀ ਦੇਣੀ ਪੈਂਦੀ ਆ ਉਹਦੇ ਤੇ ਐਕਸਪੋਰਟ ਸਬਸਿਡੀ ਫਰੇਟ ਸਬਸਿਡੀ ਉਹ ਦੇਣੀ ਚਾਹੀਦੀ ਆ ਤੇ ਗਤੀ ਸ਼ਕਤੀ ਸਕੀਮ ਗਵਰਨਮੈਂਟ ਆਫ ਇੰਡੀਆ ਦੀ ਆ ਡਾਇਵਰਸਿਫਿਕੇਸ਼ਨ ਦੇ ਉੱਤੇ ਉਹਨੂੰ ਯੂਜ਼ ਕਰਨਾ ਚਾਹੀਦਾ ਕਲਸਟਰ ਡਿਵੈਲਪਮੈਂਟ ਸਕੀਮ ਫਾਰ ਹਾਰਟੀਕਲਚਰ ਹੈ ਕਈ ਸਟੇਟਾਂ 100 100 ਕਰੋੜ 1000 1000 ਕਰੋੜੋਂ ਚ ਲੈ ਗੀਆਂ ਪੰਜਾਬ ਨੇ 1 ਰੁਪਿਆ ਨਹੀਂ ਲਿਆ ਕ੍ਰੌਪ ਡਾਇਵਰਸਿਫਿਕੇਸ਼ਨ ਇਹ ਸਾਡਾ ਫੋਕਸ ਨਹੀਂ ਸੋ ਸਰਕਾਰ ਨੂੰ ਇਹਦੇ ਤੇ ਫੋਕਸ ਕਰਨਾ ਚਾਹੀਦਾ ਤੇ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਜੇ ਪੰਜਾਬ ਦੇ ਜੀਵਨ ਦਾ ਤਗੜੇ ਹੋਣਗੇ ਤਾਂ ਪੰਜਾਬ ਤਕੜਾ ਹੋਊਗਾ ਥੈਂਕ ਯੂ